ਡਾਕਟਰ ਰੀਤੂ ਨੇ ਬੀਸਵਿਦਿਆਲੇ ਦਿੱਲੀ ਦੇ ਵਿੱਚ ਇੱਕ ਮੋਰਚਾ ਲਾਇਆ ਹੋਇਆ ਉਹ ਜਿਹੜੀ ਬੀਸਵਿਦਿਆਲੇ ਦੀ ਪ੍ਰਿੰਸੀਪਲ ਆ ਉਥੋਂ ਦੀ ਹੈੱਡ ਆ ਉਹਨੇ ਡਾਕਟਰ ਰੀਤੂ ਨੂੰ ਜਿਹੜਾ ਜਲੀਲ ਕੀਤਾ ਐ ਐਸਸੀ ਪੋਸਿਟਿਵ ਸ਼ਬਦ ਬੋਲੇ ਜਿਹੜੇ ਨਾ ਸਹਿਣਯੋਗ ਸੀ ਇਹਨਾਂ ਨੇ ਫਿਰ ਉਹਤੇ ਕੇਸ ਕਰਤਾ ਤਿੰਨ ਚਾਰ ਮਹੀਨਿਆਂ ਤੋਂ ਲਗਾਤਾਰ ਉਥੇ ਜਿਹੜਾ ਹੈਗਾ ਪ੍ਰੋਟੈਸਟ ਚੱਲ ਰਿਹਾ ਵਕੀਲਾਂ ਦੇ ਨਾਲ ਪਾਨੂੰ ਪ੍ਰਤਾਪ ਜੀ ਮਹਿਮੂਦ ਬਰਾਤਾ ਸਾਹਿਬ ਡਾਕਟਰ ਰਿਤੂ ਜੀ ਉਥੇ ਜਿਹੜੇ ਬਹੁਜਨ ਸਮਾਜ ਦੇ ਨੇ ਵੀਰ 라ਵਣ ਜੀ ਤੇ ਬਾਵਨ ਮੇਸ਼ ਰਾਮ ਸਾਹਿਬ ਜਿਹੜੇ ਬਾਵਨ ਸੇਵ ਦੇ ਮੁਖੀ ਨੇ ਸਾਰੇ ਇਹਨਾਂ ਸਮਰਥਨ ਦੇ ਵਿੱਚ ਨੇ ਤੇ ਪਹਿਲਾ ਤਾਂ ਇਹ ਵੀ 5 ਤਰੀਕ ਨੂੰ ਇੱਕ ਵੱਡਾ ਪ੍ਰੋਟੈਸਟ ਤਾਂ ਜਿਹੜਾ ਦਿੱਲੀ ਦੇ ਵਿੱਚ ਹੋਣਾ ਇਹਨਾਂ ਦੇ ਹੱਕ ਦੇ ਵਿੱਚ ਉਸ ਪ੍ਰਿੰਸੀਪਲ ਦੇ ਖਿਦ ਤੇ 31 ਤਰੀਕ ਨੂੰ ਬਾਵਨ ਮੇਸ਼ ਰਾਮ ਜੀ ਵੱਲੋਂ ਜਿਹੜਾ ਐਵੀਐਮ ਦਾ ਮੋਦਾ ਉਸ ਨੂੰ ਲੈ ਕੇ ਉਥੇ ਪੱਕਾ ਮੋਰਚਾ ਖੁੱਲ੍ਹਣੇ ਜਾ ਰਿਹਾ ਅਸੀਂ ਪੰਥਕ ਪੰਜਾਬ ਵੱਲੋਂ ਉਥੇ ਨਮਾਇੰਦਗੀ ਕਰਾਂਗੇ ਬਾਬਾ ਕੁਲਵਿੰਦਰ ਸਿੰਘ ਜੀ ਦਾਸ ਜਿੰਨੀਆਂ ਹੋਰ ਪੰਥਕ ਜਥੇਬੰਦੀਆਂ ਨੇ ਮੈਂ ਸਾਰਿਆਂ ਨੂੰ ਅਕੀਲ ਕਰੂੰਗਾ ਆਪਾਂ ਨੇ ਡਾਕਟਰ ਰਿਤੂ ਦਾ ਸਾਥ ਦੇਣਾ ਤੇ ਜੋ ਬਾਵਨ ਮੇਸਰਾਮ ਜੀ ਈਵੀਐਮ ਦਾ ਜਿਹੜਾ ਹੈਗਾ ਮੋਰਚਾ ਲਾਉਣ ਜਾ ਰਹੇ ਨੇ ਦੇਖੋ ਜਿਹੜੀ ਆ ਸਰਕਾਰ ਆ ਇਸ ਟਾਈਮ ਚੱਲ ਰਹੀ ਆ ਉਹ ਲੋਕਾਂ ਦੀ ਚੁਣੀ ਹੋਈ ਨਹੀਂ ਇਹ EVM ਦੁਆਰਾ ਚੁਣੀ ਗਈ ਆ ਤਾਂ ਹੀ ਲੋਕਾਂ ਦੇ ਉੱਤੇ ਭਾਰੀ ਤਸ਼ੱਦਦ ਹੋ ਰਹੇ ਨੇ ਚਾਹੇ ਸਿੱਖ ਕੌਮ ਆ ਮੁਸਲਮਾਨ ਆ ਆਪਣੇ ਜਿਹੜੇ ਦੂਸਰੇ ਲੰਗਾਏਤ ਨੇ ਬੋਧੀ ਨੇ ਜੈਨੀ ਨੇ ਇਸਾਈ ਨੇ ਐਸਟੀ ਓਬੀਸੀ ਸਾਰੇ ਜਿਹੜੇ ਵਰਗਾਂ ਦੇ ਉੱਤੇ ਜ਼ੁਲਮ ਕਰ ਰਹੀ ਆ ਜੇ ਲੋਕਾਂ ਦੀ ਚੁਣੀ ਹੁੰਦੀ ਬੋਟ ਦੁਆਰਾ ਚੁਣੀ ਹੁੰਦੀ ਸਰਕਾਰ ਉਹ 100 ਵਾਰ ਸਾਰੇ ਵਰਗਾਂ ਦਾ ਖਿਆਲ ਰੱਖਦੀ ਸਾਰਿਆਂ ਦਾ ਉਹ ਸਤਿਕਾਰ ਕਰਦੀ ਪਰ ਇਹ EVM ਦੀ ਪਤਾਇਸ ਆ ਤੇ ਹੁਣ ਵੀ ਜਿਹੜੀ ਇਲੈਕਸ਼ਨ ਹੋਣੀ ਆ 2-4 ਮਹੀਨਿਆਂ ਨੂੰ ਉਹ ਵੀ ਅਸੀਂ ਮੰਗ ਕਰ ਰਹੇ ਆ ਜਿਹੜਾ ਚੋਣ ਕਮਿਸ਼ਨਰ ਨਾਲ ਉਹਦੇ ਅੱਗੇ ਤਰਨ ਵੀ ਲੱਗਣਗੇ ਪ੍ਰੋਟੈਸਟ ਵੀ ਹੋਣਗੇ ਪੱਕਾ ਮੋਰਚਾ ਵੀ ਲੱਗੂਗਾ ਵੀ ਜਿਹੜੀ ਬੈਲਟ ਆ ਪੇਪਰ ਦੇ ਉੱਤੇ ਇਲੈਕਸ਼ਨ ਕਰਾਈ ਜਾਵੇ EVM ਨੂੰ ਰੱਦ ਕੀਤਾ ਜਾਵੇ ਕਿਉਂਕਿ ਜੇ ਈਵੀਐਮ ਦਾ ਇੱਕ ਬਟਨ ਦਬਦੇ ਆ ਉਹ ਸਾਰੇ ਭਾਜਪਾ ਨੂੰ ਵੋਟ ਜਾਂਦੀ ਆ ਇਸ ਕਰਕੇ ਅਸੀਂ ਮੰਗ ਕਰਦੇ ਆ ਜਿਹੜਾ ਚੋਣ ਕਮਿਸ਼ਨ ਨਾ ਕਿ ਈਵੀਐਮ ਖਤਮ ਕਰਕੇ ਬੈਲਟ ਪੇਪਰ ਤੇ ਚੋਣ ਹੋਣੀ ਚਾਹੀਦੀ ਆ ਤਾਂ ਕਿ ਜਿਹੜੇ ਲੋਕ ਨੇ ਭਾਰਤ ਦੀ ਜਨਤਾ ਪੰਜਾਬ ਹਰਿਆਣਾ ਜੋਪੇ ਜਿੰਨੇ ਵੀ ਹੈਗੇ ਨੇ ਸੂਬੇ ਸਾਰੀ ਉਹਨਾਂ ਦੀ ਬੋਟ ਦਾ ਇਸਤੇਮਾਲ ਸਹੀ ਹੋ ਸਕੇ ਉਹ ਸਹੀ ਤਾਂ ਹੋਊਗਾ ਜੇ ਬੈਲਟ ਪੋਪਰ ਦੇ ਉੱਤੇ ਆ ਜਿਹੜੀ ਹੈਗੀ ਚੋਣ ਹੋਊਗੀ ਤਾਂ ਹੀ ਲੋਕਾਂ ਦੀ ਜਿਹੜੀ ਸਰਕਾਰ ਉਹ ਆ ਸਕਦੀ ਆ ਤਾਂ ਹੀ ਉਹਦੇ ਵਿੱਚ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਹੋ ਸਕਦਾ ਜੇ ਲੋਕਾਂ ਦੁਆਰਾ ਚੁਣੀ ਹੋਊਗੀ ਬਾਬਾ ਜੀ ਈਵੀਐਮ ਦੇ ਅਗੇਂਸਟ ਜੀ ਉਹ ਪੈਸਾ ਕੀ ਹੋ ਸਕਦਾ ਦੇਖੋ ਈਵੀਐਮ ਜਿਹੜਾ ਹੈਗਾ ਇਹ ਜਿਹੜਾ ਹੈਗਾ ਇਹਨੂੰ ਹੈਂਗ ਕਰਕੇ ਜਿਹੜੀਆਂ ਸਰਕਾਰਾਂ ਨੇ ਉਹ ਆਪ ਜਿੱਤਦੀਆਂ ਨੇ ਲੋਕਾਂ ਦੁਆਰਾ ਨਹੀਂ ਚੁਣੀ ਜਾਂਦੀ ਸਰਕਾਰ ਇਸ ਕਰਕੇ ਸਾਰੇ ਵਰਗਾਂ ਦੇ ਵਿੱਚ ਇਹ ਰੋਸ ਪਾਇਆ ਜਾ ਰਿਹਾ ਦੇਖੋ ਪਹਿਲਾਂ ਬਾਹਰ ਲੀਆਂ ਕਟਰੀਆਂ ਸੀ ਉੱਥੇ ਵੀ ਐਮ ਈ ਵੀ ਐਮ ਦਾ ਪ੍ਰਯੋਗ ਹੁੰਦਾ ਸੀ ਉਦੋਂ ਜਦੋਂ ਉਹਨਾਂ ਨੂੰ ਪਤਾ ਲੱਗਿਆ ਉਹਨਾਂ ਨੇ ਸਾਰੇ ਦੇਸ਼ਾਂ ਦੇ ਵਿੱਚ ਈ ਵੀ ਐਮ ਬੈਨ ਕਰਤੀ ਫਿਰ ਭਾਰਤ ਦੇ ਵਿੱਚ ਹੀ ਵੀ ਕਿਉਂ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਈ ਵੀ ਐਮ ਬੰਦ ਕਰਕੇ ਵੈਲਟ ਦੇ ਹੀ ਜਿਹੜੀ ਚੋਣ ਹੋਣੀ ਚਾਹੀਦੀ ਹੈ ਤਾਂ ਕਿ ਸਹੀ ਸਰਕਾਰ ਚੁਣੀ ਜਾ ਸਕੇ ਕਿਹੜੀ ਕਿਹੜੀ ਪਾਰਟੀ ਇਨਵੋਲਰ ਵਿੱਚ ਦੇਖੋ ਇਸ ਟਾਈਮ ਤਾਂ ਜਿਹੜੇ ਹੈਗੇ ਨੇ ਬਾਵਨ ਮੇਸ਼ਰਾਮ ਜੀ ਨੇ ਮਹਿਮੂਦ ਪ੍ਰਾਚਾ ਸਾਹਿਬ ਨੇ ਡਾਕਟਰ ਬੀਤੂ ਜੀ ਨੇ ਦੀਪਕ ਫੌਜੀ ਸਾਹਿਬ ਨੇ ਤੇ ਮਨੋਜ ਦੋਹਣ ਜੀ ਨੇ ਤੇ ਹੋਰ ਵੀ ਬਹੁਤ ਸਾਰੀਆਂ ਦੇਖੋ ਅਸੀਂ ਸਾਰਿਆਂ ਨੂੰ ਕਹਿੰਨੇ ਆ ਇਹ ਇਕੱਲਾ ਸਾਡਾ ਮੁੱਦਾ ਨਹੀਂ ਅਸੀਂ ਮੈਂ ਕੋਈ ਇਲੈਕਸ਼ਨ ਨਹੀਂ ਲੜਨੀ ਅਸੀਂ ਕੋਈ ਇਲੈਕਸ਼ਨ ਨਹੀਂ ਲੜਨੇ ਅਸੀਂ ਤਾਂ ਦੇਖੋ ਜਦੋਂ ਵੀ ਕੋਈ ਜ਼ੁਲਮ ਹੁੰਦਾ ਜਿਹੜੀ ਖਾਲਸਾ ਫੌਜ ਆ ਉਹ ਉੱਥੇ ਡਟ ਜਾਇਆ ਕਰਦੀ ਹੈ ਅੱਜ ਭਾਰਤ ਦੇ ਲੋਕਾਂ ਉੱਤੇ ਜ਼ੁਲਮ ਹੋ ਰਿਹਾ ਇਹ ਇੱਕ ਜ਼ੁਲਮੀ ਆ ਨਾ ਇਹ ਈਵੀਐਮ ਦਾ ਬਟਨ ਦਬੋ ਇੱਕ ਪਾਰਟੀ ਨੂੰ ਵੋਟ ਜਾਵੇ ਇਹ ਜ਼ੁਲਮ ਆ ਜਿੱਥੇ ਜ਼ੁਲਮ ਹੋਵੇ ਉੱਥੇ ਅਸੀਂ ਖੜ੍ਹ ਜਾਂਦੇ ਆ ਅਸੀਂ ੱਥੱਕਾ ਨਹੀਂ ਸਹਿਣ ਕਰ ਸਕਦੇ ਇਹ ਜ਼ੁਲਮ ਨੂੰ ਰੋਕਣ ਵਾਸਤੇ ਹੁਣ ਅਸੀਂ ਜਿਹੜਾ ਇੱਕ ਵੱਡਾ ਮੋਰਚਾ ਲਾਉਣ ਦਿੱਲੀ ਜਾ ਰਹੇ ਹਾਂ ਤੇ ਉਹ ਸਾਰੀਆਂ ਜਿੰਨੀਆਂ ਪਾਰਟੀਆਂ ਨੇ ਕੋਈ ਵੀ ਯਾ ਰਾਜਨੀਤਿਕ ਅਸੀਂ ਕਿਸੇ ਪਾਰਟੀ ਦੇ ਨਹੀਂ ਹੈਗੇ ਇੱਕ ਪਾਰਟੀ ਦੇ ਨਹੀਂ ਅਸੀਂ ਸਾਰਿਆਂ ਦਾ ਅਸੀਂ ਭਾਰਤ ਦੇ ਲੋਕਾਂ ਦੇ ਆ ਅਸੀਂ ਪੰਥ ਦੇ ਆ ਅਸੀਂ ਬਾਵਨ ਵੇਸ਼ ਰਾਮ ਜੀ ਪ੍ਰਾਚਾ ਸਾਹਿਬ ਡਾਕਟਰ ਰਿਤੂ ਜੀ ਦੀਪਕ ਸਾਹਿਬ ਕਰ ਰਹੇ ਨੇ ਅਗਵਾਈ ਇਹ ਸਾਰੇ ਕਰਨੀ ਸ਼ੁਰੂ ਕਦੋਂ ਹੋਏਗਾ ਜੀ ਮੋਦੀ 31 ਤਰੀਕ ਤੋਂ ਲੱਗਣ ਜਾ ਰਿਹਾ ਤੇ ਇਹਨਾਂ ਦਾ ਜਿਹੜਾ ਪ੍ਰੋਟੈਸਟ 5 ਤਰੀਕ ਤੋਂ ਬਾਕੀ ਡਾਕਟਰ ਰਿਤੂ ਜੀ ਗੱਲ ਕਰ ਰਹੇ ਇਹ ਪਹਿਲੀ ਵਾਰ ਵੇਖਿਆ ਜੀ ਅਕਾਲ ਤਖਤ ਸਾਹਿਬ ਤੇ EVM ਦੇ ਖਿਲਾਫ ਜਿਹੜੀ ਆ ਆਵਾਜ਼ ਸ਼ੁਰੂ ਕਰਨ ਵਾਸਤੇ ਇਕੱਠੇ ਹੋ ਰਹੇ ਨੇ ਪਹਿਲੀ ਵਾਰ ਵੇਖ ਨੂੰ ਮਿਲ ਰਿਹਾ ਦੇਖੋ ਸਾਡਾ ਤਾਂ ਜਿਹੜਾ ਅਰਦਾਸ ਆ ਉਹ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਹੀ ਅਸੀਂ ਜੋ ਵੀ ਕੰਮ ਸ਼ੁਰੂ ਕਰਨਾ ਮੋਰਚਾ ਲਾਉਣਾ ਸਾਡਾ ਤਾਂ ਧੰਗੂ ਗੁਰੂ ਨਾਨਕ ਦੇ ਮਹਾਰਾਜ ਜੀ ਆ ਸਾਡਾ ਤਾਂ ਇਹੀ ਇਸ ਤਰ੍ਹਾਂ ਇਹ ਹੀ ਸਾਡਾ ਜਿਹੜਾ ਹੈਗਾ ਪਹਿਲਾ ਕੇ ਅਕਾਲ ਤਖਤ ਸਾਹਿਬ ਤੇ ਉੱਤੇ ਜਦੋਂ ਵੀ ਕੋਈ ਮੋਰਚਾ ਲਾਇਆ ਜਾਂਦਾ ਉਹ ਅਕਾਲ ਤਖਤ ਸਾਹਿਬ ਤੇ ਹੀ ਸਿੱਖ ਜਿਹੜੇ ਅਰਦਾਸ ਕਰਦਨੇ ਆ ਅਸੀਂ ਪੰਥਕ ਹੋਣ ਦੇ ਨਾਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨ ਆਏ ਆ ਕਿ ਸਫਲਤਾ ਬਖਸ਼ਿਓ ਇਹਦੇ ਵਿੱਚ ਸਾਡਾ ਨਿੱਕਲਿਆਂ ਦਾ ਇਹਦੇ ਵਿੱਚ ਪੂਰੇ ਭਾਰਤ ਦੇ ਲੋਕਾਂ ਦਾ ਭਲਾ ਹੋਣ ਜਾ ਰਿਹਾ ਉਹ ਹੋਊਗਾ ਜੇ ਈਵੀਐਮ ਹਟਦੀ ਆ ਤਾਂ ਕਈ ਹੱਕ ਅਸਿਤਕ ਕਈ ਲੋਕ ਤੇ ਈਵੀਐਮ ਨੂੰ ਤੇ ਭਾਰਤ ਸਰਕਾਰ ਨੂੰ ਨਹੀਂ ਮੰਨਦੇ ਉਹ ਕਹਿੰਦੇ ਸਾਨੂੰ ਵੱਖਰਾ ਖਾਲਸਤਾਨ ਚਾਹੀਦਾ ਹੈ ਕਿਸ ਤਰ੍ਹਾਂ ਵੇਖ ਦਿਓ ਜੇ ਇਸ ਤਰ੍ਹਾਂ ਦੇਖੋ ਜਿਹੜੀ ਖਾਲਸਤਾਨ ਦੀ ਮੰਗ ਆ ਦੇਖੋ ਇਸ ਇਸ ਟਾਈਮ ਸਾਡੇ ਉਹ ਚੱਲ ਰਹੇ ਨੇ ਉਹ ਅਸੀਂ ਲੜਾਈ ਛੱਡਣੀ ਨਹੀਂ ਹੈਗੀ ਖਾਲਸਾ ਰਾਜ ਦੀ ਲੜਾਈ ਬੰਦੀ ਸਿੰਘਾਂ ਦੀ ਲੜਾਈ ਪਾਣੀਆਂ ਦੀ ਲੜਾਈ ਕਿਸਾਨੀ ਦੇ ਮੁੱਦਿਆਂ ਉੱਤੇ ਜਿਹੜੀ ਲੜਾਈ ਚੱਲਦੀ ਐ ਐਮਐਸਪੀ ਦੀ ਉਸ ਲੜਾਈਆਂ ਜਾਰੀ ਰਹਿਣਗੀਆਂ ਪਰ ਇਸ ਟਾਈਮ ਜਿਹੜਾ ਮੁੱਦਾ ਉਹ ਇਲੈਕਸਨ ਨੂੰ ਲੈ ਕੇ ਈਵੀਐਮ ਦਾ ਇਦੇ ਉੱਤੇ ਸਾਨੂੰ ਸਾਰਿਆਂ ਨੂੰ ਇੱਕ ਹੋਣਾ ਪਊਗਾ ਉਹ ਵੀ ਲੜਾਈਆਂ ਚੱਲਦੀਆਂ ਰਹਿਣਗੀਆਂ ਉਹ ਆਪ ਦੀ ਜਗ੍ਹਾ ਤੇ ਨੇ ਇਹ ਜਿਹੜਾ ਹੈਗਾ ਅਸਲ ਜਿਹੜੀ ਲੜਾਈ ਆ ਈਵੀਐਮ ਦੀ ਆ ਈਵੀਐਮ ਹੀ ਸਾਰੇ ਜਿਹੜੀ ਮੁਸ਼ਕਲਾਂ ਦਾ ਜਿਹੜੀ ਜਾੜਾ ਸਾਰੇ ਰਾਹੁਲ ਗਾਂਧੀ ਵੀ ਈਵੀਐਮ ਨੂੰ ਲੈ ਕੇ ਬਹੁਤ ਰੋਲਾ ਪਾ ਰਹੇ ਨੇ ਕਿ ਉਹ ਵੀ ਆਉਂਦੇ ਆ ਪਲੇਟਫਾਰਮ ਤੇ ਤੇ ਉਹਨਾਂ ਨੂੰ ਬਿਠਾਇਆ ਜਾਏਗਾ ਜੀ ਦੇਖੋ ਸਾਡੇ ਅਸੀਂ ਤਾਂ ਕਹਿੰਦੇ ਵੀ ਜਿਹੜਾ ਮਰਜ਼ੀ ਆਵੇ ਇਹ ਸਾਰਿਆਂ ਦੀ ਸਾਂਝੀ ਲੜਾਈ ਆ ਵੈਲਟ ਪੇਪਰ ਤੇ ਚੋਣ ਹੋਵੇ ਜਿਹੜੀ ਜਿੱਤਦੀ ਆ ਸਰਕਾਰ ਉਹਨੂੰ ਲੋਕ ਮਨਜ਼ੂਰ ਕਰਨਗੇ 13 ਨੂੰ ਕਿਸਾਨ ਵੀ ਦਿੱਲੀ ਕੂਚ ਕਰ ਰਹੇ ਜੀ ਤੇ ਉਧਰ ਵੀ ਸਹਿਯੋਗ ਕੀਤਾ ਜਾਏਗਾ ਉਹਨਾਂ ਨਾਲ ਅਸੀਂ ਸਾਰਿਆਂ ਦਾ ਦੇਖੋ ਸਰ ਤੁਹਾਨੂੰ ਮੈਂ ਪਹਿਲਾਂ ਹੀ ਦੱਸਦਾ ਵੀ ਸਭ ਦੀਆਂ ਲੜਾਈਆਂ ਲੋੜੀ ਚੱਲ ਰਹੀਆਂ ਨੇ ਅਸੀਂ ਸਾਰਿਆਂ ਦਾ ਸਾਥ ਦਵਾਂਗੇ ਉਹਨਾਂ ਦਾ ਮੋਰਚਾ ਬਖਰ ਰਹੂਗਾ ਕਿਸਾਨਾਂ ਦਾ ਵਖਰਾ ਰਹੂਗਾ ਦੇਖੋ ਉਹਨਾਂ ਨਾਲ ਵੀ ਅਸੀਂ ਮਦਦ ਕਰਾਂਗੇ ਉਹ ਵੀ ਸਾਡੇ ਜਾ ਕੇ ਬੈਠ ਸਕਦੇ ਨੇ ਹੋ ਸਕਦਾ ਜਿਹੜਾ ਮੁੱਦਾ ਪਹਿਲੇ ਜਿਹੜਾ ਹੈਗਾ ਖਤਮ ਹੋ ਜਾਵੇ ਜੇ ਸੰਗ ਜਿਹੜੀ ਲੋਕਾਂ ਦਾ ਜਿਹੜਾ ਹੈਗਾ ਉਹ ਸਾਥ ਮਿਲ ਗਿਆ ਸਾਰਾ ਕੁਝ ਹੋ ਸਕਦਾ ਡਾਕਟਰ ਡਾਕਟਰ ਰਿਤੂ ਜੀ ਦੱਸਣਗੇ ਤੁਹਾਨੂੰ ਕੀ ਅਕਾਲ ਤਖਤ ਸਾਹਿਬ ਤੋਂ ਪਹਿਲੀ ਵਾਰ ਇਹੋ ਜੀ ਆਵਾਜ਼ ਉੱਠ ਰਹੀ ਆ ਮੈਂ ਤੁਹਾਨੂੰ ਦੱਸਦਾ ਕਿ ਸਾਰਿਆਂ ਨੂੰ ਪਤਾ ਕਿ ਜਦ ਵੀ ਜ਼ੁਲਮ ਹੁੰਦਾ ਹੈ ਨਾ ਮਨੁੱਖਤਾ ਤੇ ਜਦ ਵੀ ਇਹੋ ਜੀ ਗੱਲ ਆਂਦੀ ਆ ਤਾਂ ਸਿੱਖ ਕੌਮ ਸਭ ਤੋਂ ਪਹਿਲੀ ਐਸੀ ਕਮਿਊਨਿਟੀ ਆ ਜਿਹੜੀ ਆਪਣੇ ਆਪ ਪਿੱਛੇ ਛੱਡ ਕੇ ਕੋਈ ਵੀ ਚਾਹੇ ਨੈਚੁਰਲ ਕੈਮੈਲਿਟੀ ਸੀਗੀ ਤੁਸੀਂ ਦੇਖਿਆ ਕੋਵਿਡ ਦਾ ਟਾਈਮ ਸੀਗਾ ਲੋਕਾਂ ਆਪਣੇ ਮਾਪਿਆਂ ਦੀਆਂ ਲਾਸ਼ਾਂ ਨੂੰ ਹੱਥ ਨਹੀਂ ਲਾਇਆ ਲੇਕਿਨ ਸਾਡੀ ਕੌਮ ਇੱਕ ਐਸੀ ਕੌਮ ਸੀ ਸੂਰਮਾ ਵਾਂਗ ਖੜੀ ਹੋਈ ਔਰ ਅੱਜ ਕਿਉਂ ਜ਼ਰੂਰੀ ਆ ਕਿਉਂਕਿ ਅੱਜ ਪੂਰੇ ਜਿਵੇਂ ਤੁਸੀਂ ਖਲਸਤਾਨ ਦੀ ਵੀ ਗੱਲ ਕੀਤੀ ਭਾਰਤ ਦੀ ਵੀ ਗੱਲ ਕੀਤੀ ਅੱਜ ਪੂਰੇ ਭਾਰਤ ਤੇ ਉਹੋ ਜੀ ਚੀਜ਼ਾਂ ਹੋ ਗਈਆਂ ਇੱਕ ਐਸੇ ਲੋਕ ਆ ਕੇ ਕਬਜ਼ਾ ਕਰਕੇ ਬੈ ਚੁਕੇ ਨੇ ਜਿਨ੍ਹਾਂ ਦੇ ਕੋਲ ਸਾਰੇ ਰਿਸੋਰਸਸ ਸਾਰੀ ਪਾਵਰਸ ਨੇ ਉਸ ਚੀਜ਼ ਨੂੰ ਮੈਨੀਪੂਲੇਟ ਕਰਕੇ ईवीएम ईवीएम ਦੇ ਰਾਹੀਂ ਸਰਕਾਰ ਬਣਾ ਕੇ ਪੂਰਾ ਤੰਤਰ ਇਸਤੇਮਾਲ ਕਰਕੇ ਸਾਡੇ ਲਈ ਕੁਛ ਨਹੀਂ ਬਚ ਰਿਆ ਜਿਹੜੇ ਗਰੀਬ ਨੇ ਹੋਰ ਗਰੀਬ ਹੋ ਗਏ ਜਿੱਦਾਂ ਸਾਡਾ ਸਿੱਖੀ ਸਿਧਾਂਤ ਕੀ ਕਹਿੰਦੇ ਆ ਸਾਡੇ ਗੁਰੂ ਸਾਹਿਬ ਨੇ ਸਾਰਿਆਂ ਨੂੰ ਇਕੁਅਲ ਟ੍ਰੀਟਮੈਂਟ ਦਿੱਤਾ ਜਾਤ ਪਾਤ ਖਤਮ ਕੀਤੀ ਜਿਹੜੇ ਗਰੀਬ ਸੀਗੇ ਉਹਨਾਂ ਨੂੰ ਖਾਲਸਾ ਸਜਾਇਆ ਸ਼ਸਤਰਧਾਰੀ ਕੀਤਾ ਕਿ ਤੁਸੀਂ ਆਪਣੇ ਸੈਲਫ ਡਿਫੈਂਸ ਲਈ ਰੱਖਿਆ ਕਰ ਸਕਦੇ ਹੋ ਗਰੀਬਾਂ ਦੀ ਵੀ ਮਜ਼ਲੂਮਾਂ ਦੀ ਵੀ ਆਪਣੀ ਵੀ ਤੇ ਇਹ ਸਾਡੀ ਹੁਣ ਸਭ ਤੋਂ ਵੱਡੀ ਰਿਸਪਾਂਸ ਰਿਸਪੋਨਸੀਬਿਲਟੀ ਹੈ ਭਾਜੀ ਜਿੰਨੇ ਵੀ ਲੋਕ ਸੁਣ ਰਹੇ ਨੇ ਕਿ ਇਸ ਹੁਣ ਉਹ ਟਾਈਮ ਆ ਗਿਆ ਕਿ ਜੇ ਤੁਸੀਂ ਹੁਣ ਨਹੀਂ ਲੜੇ ਫਿਰ ਦੈਨ देयर इज नो ਆਪਸ਼ਨ ਆਫਟਰ 2024 ਦੇ ਬਾਅਦ ਸੋ ਮੇਰੀ ਜਿਹੜੀ ਗੱਲ ਹੈਗੀ ਮੈਨੂੰ ਨਹੀਂ ਪਤਾ ਤੁਸੀਂ ਕਿੰਨੇ ਲੋਕੀ ਸਾਨੂੰ ਜਾਣਦੇ ਹੋ ਦਿੱਲੀ ਯੂਨੀਵਰਸਿਟੀ ਅਸੀਂ ਪੜੇ ਆ ਪਿੱਛੋਂ ਅਸੀਂ ਪੰਜਾਬ ਤੋਂ ਹੀ ਅੰਮ੍ਰਿਤਸਰ ਤੋਂ ਇਹ ਕਿਉਂ ਜ਼ਰੂਰੀ ਸੀਗਾ ਦਿੱਲੀ ਯੂਨੀਵਰਸਿਟੀ ਤੁਹਾਨੂੰ ਅਸੀਂ ਇੱਕ ਫੋਟੋ ਦੱਸਦੇ ਆ ਜਰਾ ਫੋਟੋ ਕੱਢੋ ਆ ਫੋਟੋ ਦੇਖੋ ਆ ਦਿੱਲੀ ਯੂਨੀਵਰਸਿਟੀ ਕੈਂਪਸ ਦੀ ਆ ਗੇਟ ਤੇ ਉੱਪਰ ਗੇਟ ਯੂਨੀਵਰਸਿਟੀ ਕੈਂਪਸ ਦੇ ਗੇਟ ਦੀ ਆ ਤੁਸੀਂ ਦੇਖ ਲਓ ਕੀ ਨਾਮ ਹੈ ਯੂਨੀਵਰਸਿਟੀ ਦਾ ਦੇਖ ਲਓ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਆਹਾ ਏ 22 ਤਰੀਕ ਜਿਸ ਦਿਨ RAM ji ਸਾਨੂੰ ਕਿਸੇ ਤੇ ਭਗਵਾਨ ਨਾਲ ਕੋਈ ਉਹ ਨਹੀਂ ਹੈਗਾ ਕੋਈ ਦਿੱਕਤ ਕੋਈ ਤਕਲੀਫ ਨਹੀਂ ਕੇਸ ਯੂਨੀਵਰਸਿਟੀ ਦੇ ਵਿੱਚ ਮੈਂ ਪੜਦੀ ਹਾਂ ਦਿੱਲੀ ਯੂਨੀਵਰਸਿਟੀ ਇਜ਼ ਅ ਪ੍ਰੀਮੀਅਮ ਯੂਨੀਵਰਸਿਟੀ ਇਨ ਇੰਡੀਆ ਕੇਸ ਯੂਨੀਵਰਸਿਟੀ ਦੇ ਉੱਪਰ ਕੀ ਲਿਖਿਆ ਜੈ ਸ਼੍ਰੀ ਰਾਮ ਬੱਚਾ ਨੂੰ ਕੀ ਪਤਾ ਲੱਗੂਗਾ ਮਤਲਬ ਇਟ ਇਜ਼ ਜਸਟ ਅ ਪ੍ਰੋਪਾਗੈਂਡਾ ਜਿਹੜਾ RSS ਸਪਰੈਡ ਕਰ ਰਹੀ ਆ ਹਰ ਜਗ੍ਹਾ ਨਫ਼ਰਤ ਫੈਰੀ ਆ ਮੈਨੂੰ ਜਿਸ ਕਾਲਜ ਤੋਂ ਇੱਕ ਜਾਤੀ ਦੇ ਆਧਾਰ ਤੇ ਕਿਉਂਕਿ ਇੱਕ ਛੋਟੀ ਕਮਿਊਨਿਟੀ ਤੋਂ ਛੋਟੀ ਜਾਤੀ ਤੋਂ ਜਦ ਤੁਸੀਂ ਉੱਠ ਕੇ ਆਂਦੇ ਬਾਰ ਪੜਦੇਓ ਵਦਿਆ ਗੱਲ ਕਰਦੇਓ ਵਦਿਆ ਤੁਹਾਡੇ ਅੰਦਰ ਟੈਲੈਂਟ ਐਂਡ ਟੈਲੈਂਟ ਹੈ ਬਟ ਜਿਹੜੇ ਆਰਐਸਐਸ ਦੇ ਅਪਰ ਕਾਸਟ ਕਮਿਊਨਿਟੀ ਜਿਹੜੀ ਹੈਗੀ ਜਿਹਨਾਂ ਦੇ ਅੰਦਰ ਗੰਦ ਭਰਿਆ ਜਾਤੀਵਾਦਾ ਉਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ ਉਹਨੇ ਮੈਨੂੰ ਪਿਛਲੇ 3 ਸਾਲ ਤੋਂ ਪਹਿਲਾਂ ਫਰਜੀ ਦਸਤਾਵੇਜ਼ ਲਾ ਕੇ ਕਾਲਜ ਤੋਂ ਕੱਢਿਆ ਉਹ ਸਾਰਾ ਜਦ ਮੈਨੂੰ ਕੋਰਟ ਕਿਸੇ ਢਿੱਟ ਕੇ ਲੈ ਕੇ ਗਈ ਸਾਰਿਆ ਕੁਝ ਕੋਰਟ ਦੇ ਅੰਦਰ ਪ੍ਰੂਵ ਹੋ ਗਿਆ ਸਾਰਾ ਫੇਕ ਫੋਰਜ ਡਾਕੂਮੈਂਟ ਨਿਕਲੇ ਜੋ ਵੀ ਉਹਨੇ ਮੇਰੇ ਖਿਲਾਫ 35 ਬੱਚਿਆਂ ਦੀ ਚਿੱਠੀ ਲਾਈ ਸੋਚੋ ਜਾਤੀ ਕਹਿੰਦੇ ਨੇ ਜਾਤੀ ਕਦੇ ਨਹੀਂ ਜਾਤੀ ਕਿੱਦਾਂ ਕੰਮ ਕਰਦੀ ਕਾਸਟ ਇਨ ਦੀ ਪ੍ਰੀਮੀ ਖਿਲਾਫ ਕੋਰਟਗੇ ਮੁਕਦਮਾ ਲਾਇਆ ਐਜ਼ ਅ ਵਾਈਸ ਚਾਂਸਲਰ ਆਫ ਦਿੱਲੀ ਯੂਨੀਵਰਸਿਟੀ ਜੋ ਕਿ ਆਰਐਸਐਸ ਦਾ ਇੱਕ ਏਜੰਟ ਹੈਗਾ ਵਾਈਸ ਚਾਂਸਲਰ ਯੋਗੇਸ਼ ਸਿੰਘ ਦਿੱਲੀ ਯੂਨੀਵਰਸਿਟੀ ਜਿਹੜਾ ਬੈਠਿਆ ਹੈ ਉਹਨੂੰ ਸਸਪੈਂਡ ਕਰਨਾ ਚਾਹੀਦਾ ਸੀ ਉਸ ਪ੍ਰਿੰਸੀਪਲ ਨੂੰ ਜਿਹੜੀ ਚਾਰਜ ਸ਼ੀਟਡ ਹੈ ਨਾਟ ਓਨਲੀ ਐਫਆਈਆਰ ਐਂਡ ਆਰਸੀਐਸਟ ਬਟ ਚਾਰਜ ਸ਼ੀਟ ਤੱਕ ਜਮ੍ਹਾਂ ਹੋ ਗਈ ਹੈ ਅੰਮਿਤ ਚਾਦੀ ਪੁਲਿਸ ਨੇ ਚਾਰਜ ਸ਼ੀਟ ਤੱਕ ਜਮ੍ਹਾਂ ਕਰਾਤੀ ਬਟ ਜਸਟ दैट ਕਿਉਂਕਿ ਅਸੀਂ ਉਹ ਲੋਗਾਂ ਜਿਹੜੇ ਆਪਣੇ ਹੱਕ ਹਕੂਕ ਦੀ ਗੱਲ ਕਰਦੇ ਆ ਅਸੀਂ ਕਹਿੰਦੇ ਆ ਕਿ ਠੀਕ ਹੈ ਜੇ ਉਹ ਖੁੱਲੇ ਆਮ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ ਖੱਲੇ ਜ਼ਮੀਨ ਦੇ ਉੱਤੇ ਲਿਖਿਆ ਗਿਆ ਹਿੰਦੂ ਰਾਸ਼ਟ੍ਰ ਔਰ 22 ਤਰੀਕ ਦੇ ਦਿਨ ਫੋਟੋ ਦਿਖਾ ਦਿਓ ਸਾਰੇ ਮੀਡੀਆ ਨੂੰ 22 ਤਰੀਕ ਯੂਨੀਵਰਸਿਟੀ ਜਿਸ ਦਿਨ ਨੰਨਾ ਨੇ ਕਿਹਾ ਕਿ ਰਾਮ ਜੀ ਦਾ ਪ੍ਰਾਨ ਪ੍ਰਾਨ ਹੋ ਰਿਹਾ ਉਹ ਹੋ ਰਿਹਾ ਨੇ ਉਸ ਦਿਨ ਯੂਨੀਵਰਸਿਟੀ ਦੇ ਉੱਪਰ ਲਿਖਿਆ ਗਿਆ ਜੈ ਸ਼੍ਰੀ ਰਾਮ ਸੋ ਰੈਕਗਨਾਈਜ਼ ਕਰੋ ਇਹ ਚੀਜ਼ ਇਹ ਕੌਣ ਕਰਵਾ ਰਹੀ ਹੈ ਇਟ ਇਜ਼ ਸਰਕਾਰ ਜਿਹੜਾ ਰਿਲੀਜੀਅਨ ਹੁੰਦਾ ਨਾ ਉਹ ਇਨਸਾਨ ਦਾ ਪਰਸਨਲ ਮੈਟਰ ਹੁੰਦਾ ਹੈ ਰਿਲੀਜੀਅਨ ਯੂਨੀਵਰਸਿਟੀ ਚ ਨਹੀਂ ਆ ਸਕਦਾ ਯੂਨੀਵਰਸਿਟੀ ਵਿੱਚ ਮੁਸਲਮ ਮੁਸਲਮਾਨ ਵੀ ਪੜੂਗਾ ਸਿੱਖ ਵੀ ਪੜੂਗਾ ਇਸਾਈ ਵੀ ਪੜੂਗਾ ਕ੍ਰਿਸਚੀਅਨ ਵੀ ਆਊਗਾ ਸੋ ਯੂਨੀਵਰਸਿਟੀ ਯੂਨੀਵਰਸਿਟੀ ਦਾ ਮਤਲਬ ਕੀ ਯੂਨੀਵਰਸ ਦਾ ਗਿਆਨ ਵਿਸ਼ਵ ਦਾ ਗਿਆਨ ਉੱਥੇ ਤੁਸੀਂ ਇੱਕ ਧਰਮ ਦੀ ਵਿਚਾਰਧਾਰਾ ਨੂੰ ਇੰਨਾ ਹਾਈਲਾਈਟ ਨਹੀਂ ਕਰ ਸਕਦੇ ਸਾਡੇ ਮਿਨੋਰਟੀ ਸਿੱਖਾਂ ਦੇ ਐਵਰੀ ਟਾਈਮ ਅਟੈਕ ਹੋ ਰਿਹਾ ਜਿਹੜਾ ਖਾਲਸਾ ਕਾਲਜ ਹੈ ਉੱਥੋਂ ਸਿੱਖ ਸਿੱਖਾਂ ਨੂੰ ਹਟਾ ਕੇ ਦੂਜੇ ਲੋਕਾਂ ਨੂੰ ਨਾਨ ਸਿੱਖ ਲੋਕਾਂ ਨੂੰ ਪਰਮਨੈਂਟ ਕੀਤਾ ਜਾ ਰਿਹਾ ਹੈ এমਪਲੋਇਮੈਂਟ ਦਿੱਤੀ ਜਾ ਰਹੀ ਹੈ ਵੇਅਰ ਆਰ ਵੀ ਸਟੈਂਡਿੰਗ ਸਾਡਾ ਕੁਝ ਵੀ ਨਹੀਂ ਬਚ ਰਿਹਾ ਸੋ ਹਰ ਇੱਕ ਚੀਜ਼ ਤੇ ਅਟੈਕ ਹੈ ਤੋਂ ਬਾਬਾ ਜੀ ਨੇ ਇਸ ਵਾਰ ਜਦ ਦੇਖਿਆ ਜਦ ਸਰਕਾਰ ਨੇ ਅਸੀਂ ਪੀਸਫੁਲੀ ਪਿਛਲੇ 150 ਦਿਨ ਤੋਂ ਪ੍ਰੋਟੈਸਟ ਕਰ ਰਹੇ ਹਾਂ ਕੀ ਮੰਗ ਕਰ ਰਹੇ ਹਾਂ ਆਰਐਸਟੀਐਸ ਦੀ ਜਿਹੜੀ ਗੁੰਡਾਈ ਵਿਵਹਾਰ ਵਾਲੀ ਪ੍ਰਿੰਸੀਪਲ ਹੈ ਇਹਨੂੰ ਅੰਦਰ ਕਰੋ ਕਿਉਂਕਿ ਜਿੱਦਾਂ ਐਮਪੀ ਪ੍ਰਗਿਆ ਜਿੱਦਾਂ ਸਮ੍ਰਿਤੀ ਰਾਣੀਆਂ ਜਿੱਦਾਂ ਬੰਬ ਲਾਜ਼ ਦੇ આરોપી ਇਹ ਭਾਜਪਾ ਦੀ ਸਰਕਾਰ ਚ ਬੈਠੇ ਨੇ ਜਿੱਦਾਂ ਪ੍ਰਿਜ ਭੂਸ਼ਨ ਜਿਨ੍ਹਾਂ ਦੇ ਅਗੇਂਸਟ ਪਹਿਲਵਾਨ ਬੇਟੀਆਂ ਰੋ ਰੋ ਕੇ ਮਰ ਗਈਆਂ ਜੰਤਰ ਮੰਤਰアシ ਸਾਰੇ ਉਹਨਾਂ ਦੇ ਨਾਲ ਸੀਗੇ ਲੇਕਿਨ ਇਨਸਾਫ ਨਹੀਂ ਮਿਲਿਆ ਇਸ ਕਰਕੇ ਮੇਰੀ ਜਿਹੜੀ ਲੜਾਈ ਆ ਮੈਨੂੰ ਨੌਕਰੀ ਨਹੀਂ ਨਿਆਇ ਚਾਹੀਦਾ ਤੁਸੀਂ ਮੈਨੂੰ ਲਾਲਚ ਚ ਖਰੀਦ ਨਹੀਂ ਸਕਦੇ ਔਰ ਇਸ ਸਰਕਾਰ ਨੇ ਪੂਰਾ ਜੋਰ ਲਾ ਲਿਆ ਵਾਟਰ ਕੈਨਨ ਤੱਕ ਸਾਡੇ ਤੇ ਚਲਾ ਤੇ लाठी लाठी ਚਾਰਜ ਕਰਤਾ ਸਭ ਕੁਝ ਕਰਤਾ ਬਟ ਫਿਰ ਅਸੀਂ ਵੀ ਉਸ ਕੌਮ ਦੇ ਸੂਰਮਿਆਂ ਕਿ ਪੁਰਜਾ ਪੁਰਜਾ ਕਟ ਮਰੇ ਕੱਬੂ ਨਾ ਛੋੜੇ ਖੇਤ ਉਹ ਸਾਡੇ ਅੰਦਰ ਹੈਗਾ ਕਿਤੇ ਸਵਾ ਲੱਖ ਸੇ ਇੱਕ ਲੜਾਉ ਤਵੇ ਕੋ ਵੀ ਸਿੰਘ ਨਾਮ ਕਹਾਉ ਇਹ ਉਹ ਸਾਡੇ ਅੰਦਰ ਖੂਨ ਆ ਰਗਾਂ ਦਾ ਹੁਣ ਦਿੱਲੀ ਨੂੰ ਦੱਸਣ ਦਾ ਟਾਈਮ ਆ ਗਿਆ ਜਿਵੇਂ ਕਿਸਾਨ 13 ਮਹੀਨੇ ਦਿੱਲੀ ਤੇ ਪ੍ਰੋਟੈਸਟ ਕੀਤਾ ਔਰ ਬਾਬਾ ਜੀ ਦੀ ਬਾਬਾ ਰਾਜ ਸਿੰਘ ਜੀ ਦੀ ਬਾਬਾ ਕੁਲੰਦ ਸਿੰਘ ਜੀ ਦੀ ਹਜ਼ੂਰੀ ਚ ਹੋਰ ਬੜੇ ਸਾਰੇ ਨਿਆਗ ਜੱਤੇ ਬੰਦਿਆ ਸੀ ਗਿਆ ਉਹਨਾਂ ਨੇ ਦੱਸਤਾ ਕਿ ਜਦ ਸਿੰਘ ਆ ਜਾਂਦੇ ਨਾ ਜਿੱਥੇ

ਤੇ ਫਿਰ ਕੋਈ ਬੰਦਾ ਕਿੱਦਾਂ ਲਿਆ ਸਕਦਾ ਉਹਨੂੰ ਪਹਿਲਾ ਸਵਾਲ ਹਾਊ ਕੈਨ ਮਤਲਬ ਇਜ਼ ਮੋਦੀ ਅ ਗੋਡ ਕੀ ਮੋਦੀ ਭਗਵਾਨ ਆ ਮੋਦੀ ਨੂੰ ਕਿੱਦਾਂ ਲਿਆਏ ਮੋਦੀ ਕਿੱਦਾਂ ਲਿਆ ਸਕਦਾ ਕਿਸੇ ਭਗਵਾਨ ਨੂੰ ਕੋਈ ਔਕਾਤ ਨਹੀਂ ਹੈਗੀ ਇਟ ਇਜ਼ ਜਸਟ ਅ ਪੋਲਿਟੀਕਲ ਪ੍ਰੋਪਾਗੈਂਡਾ ਜੋ ਇਹ ਸਰਕਾਰ ਹਰ ਵਾਰੀ ਸਪੈਂਡ ਸਪਰੈਡ ਕਰਦੀ ਆ ਪਿਛਲੀ ਵਾਰੀ ਰਾਮ ਮੰਦਿਰ ਦੇ ਨਾਮ ਤੇ ਠੱਗਿਆ ਗਿਆ ਹੁਣ ਰਾਮ ਨੂੰ ਲੈ ਕੇ ਇਸ ਚੀਜ਼ ਤੇ ਠੱਗਿਆ ਜਾ ਰਿਹਾ ਜੈ ਸ਼੍ਰੀ ਰਾਮ ਜਦ ਤੁਸੀਂ ਕਹਿੰਦੇ ਹੋ ਨਾ ਤੇ ਤੁਹਾਡੇ ਜੇ ਤੁਹਾਨੂੰ ਕੋਈ ਜੈ ਸ਼੍ਰੀ ਰਾਮ ਕਰਕੇ ਕਹਿੰਦਾ ਨਾ ਤੁਹਾਡੀ ਆਤਮਾ ਵਿੱਚ ਸੁਕੂਨ ਆਣਾ ਚਾਹੀਦਾ ਯਾਰ ਤੁਸੀਂ ਰੱਬ ਦਾ ਨਾਮ ਲੈ ਕੇ دہشت ਫਿਲਾ ਰਹੇ ਹੋ ਤੁਸੀਂ ਮੁਸਲਮਾਨਾਂ ਦੀ ਮੌਬਲੀਂਚਿੰਗ ਕਰ ਰਹੇ ਹੋ ਤੁਸੀਂ ਮਜਲੂਮਾਂ ਨੂੰ ਰੱਬ ਦਾ ਨਾਮ ਲੈ ਕੇ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਕਰਕੇ ਲਿੰਚਿੰਗ ਕਰਦੇ ਹੋ ਤੁਸੀਂ ਯੂਨੀਵਰਸਿਟੀ ਦੇ ਅੰਦਰ دہشت ਪਾਤੀ ਸਾਡੇ ਤੇ ਅਟੈਕ ਕੀਤਾ ਆਰਐਸਐਸ ਦੇ ਗੁੰਡਿਆਂ ਨੇ 4 ਦਿਨ ਦੇ ਪਹਿਲੇ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਕਰਕੇ ਅਸੀਂ ਜੈਪੀ ਇੰਦਨਾਰੇ ਲਾ ਰਹੀ ਸੀ ਜੈਸੇ ਵਿਧਾਨਦਨਾਰੇ ਲਾ ਰਹੀ ਸੀ ਔਰ ਮੈਂ ਇੱਕ ਸਿੱਖ ਕਮਿਊਨਿਟੀ ਨੂੰ ਕੌਮ ਨੂੰ ਇੱਕ ਹੱਥ ਛੋੜ ਕੇ ਬੇਨਤੀ ਕਰਨਾ ਚਾਹੁੰ ਪਹਿਲੇ ਭਾਰਤ ਨੂੰ ਬਚਾਓ ਕਿਉਂਕਿ ਭਾਰਤ ਤੁਸੀਂ ਮਾਰਸ਼ਲ ਕੋਮ ਜੇ ਤੁਸੀਂ ਭਾਰਤ ਦੀ ਰੱਖਿਆ ਨਹੀਂ ਕੀਤੀ ਸਾਰੇ ਗਰੀਬਾਂ ਨੇ ਖਤਮ ਹੋ ਜਾਣਾ ਕਿਸੇ ਕੋਲ ਕੁਝ ਨਹੀਂ ਬਚਣਾ ਤੁਹਾਨੂੰ ਲੱਗਦਾ ਕੋਈ ਮੋਦੀ ਦੇ ਅੱਗੇ ਕੋਈ ਖੜਾ ਹੋ ਸਕਦਾ ਹੈ ਆਫਕੋਰਸ ਕਿਉਂ ਨਹੀਂ ਕਿਉਂਕਿ ਰਾਹੁਲ ਗਾਂਧੀ ਜਿਸ ਤਰ੍ਹਾਂ ਪ੍ਰੈਜੈਂਟ ਕਰਦੇ ਨੇ ਜਾਂ ਕੋਈ ਹੋਰ ਲੀਡਰ ਪ੍ਰੈਜੈਂਟ ਕਰਦੇ ਨੇ ਤਾਂ ਉਹਨਾਂ ਨੂੰ ਬਿਲਕੁਲ ਹੀ ਬੈਕਫੁੱਟ ਤੇ ਸੁੱਟ ਦਿੱਤਾ ਜਾਂਦਾ ਹੈ ਨੋ ਇਟ ਇਜ਼ ਓਨਲੀ ਮੀਡੀਆ ਪਹਿਲਾਂ ਤਾਂ ਤੁਸੀਂ ਜਿਹੜੇ ਤੁਹਾਡੇ ਘਰ ਦੇ ਅੰਦਰ ਬੀਜੇਪੀ ਦਾ ਕਾਰਕਾ ਕਰਤਾ ਕੰਮ ਕਰਦਾ ਉਹਨੂੰ ਬੰਦ ਕਰੋ ਯੂਰ ਟੀਵੀ ਮੀਡੀਆ ਇਸ ਬੀਜੇਪੀ ਕਾਰਕਟਰਤਾ 24 ਇਨ ਟੂ 7 ਤੁਹਾਡੇ ਘਰ ਦੇ ਅੰਦਰ ਹੈ ਐਂਡ ਇਟ ਇਜ਼ ਅ ਟੈਰਰਿਸਟ ਵਾਈ ਕਿਉਂਕਿ ਮੋਦੀ ਦੇ ਵਿੱਚੋਂ ਜਿਹੜੇ ਐਂਕਰਸ ਨੇ ਅੱਗ ਦੇ ਗੋਲੇ ਕੱਢ-ਕੱਢ ਕੇ ਤੁਹਾਡੇ ਬੈਡਰੂਮਾਂ 'ਚੋਂ ਸੁੱਟ ਰਹੇ ਨੇ ਯੂ ਆਰ ਰੀਸੀਵਿੰਗ ਔਰ ਐਬਜ਼ਾਰਬ ਕਰ ਰਹੇ ਤੁਸੀਂ ਉਹ ਇਨਫੋਰਮੇਸ਼ਨ ਇਸ ਕਾਰਕਟਰਤਾ ਨੂੰ ਪਹਿਲੇ ਘਰੋਂ ਬਾਹਰ ਗੱਡੋ ਟੀਵੀ ਨੂੰ ਥੈਨ ਤੁਸੀਂ ਸੋਸ਼ਲ ਮੀਡੀਆ ਦੇ ਰਾਹੇ ਆਪਣੀ ਆਵਾਜ਼ ਬੁਲੰਦ ਕਰੋ ਔਰ ਸੋਸ਼ਲ ਮੀਡੀਆ ਨੇ ਕਿ ਹਾਊ ਮੋਦੀ ਬਿਕਮ ਮੋਦੀ ਮੋਦੀ ਨੂੰ ਭਗਵਾਨ ਕਿੱਦਾਂ ਬਣਾ ਰਹੇ ਨੇ ਲੋਕ ਮੀਡੀਆ ਇਟ ਇਜ਼ ਆਲ ਅ ਮੀਡੀਆ ਦਾ ਪ੍ਰੋਪਗੈਂਡਾ ਜਦ ਕਾਮਨ ਇਨਸਾਨ ਇਹ ਚੀਜ਼ ਸਮਝ ਜਾਣਗੇ ਕਿ ਮੋਦੀ ਇਜ਼ ਓਨਲੀ ਮੇਡ ਮੋਦੀ ਐਡਾ ਵੱਡਾ ਥਰੂ ਮੀਡੀਆ ਕਿਉਂਕਿ ਸਾਰਾ ਮੀਡੀਆ ਖਰੀਦ ਲਿਆ ਇਟ ਇਜ਼ ਅਦਾਨੀ ਅੱਛਾ ਐਮਪੀ ਮੋਹਾ ਮਿਤਰਾ ਨੂੰ ਕਿਉਂ ਕੱਢਿਆ ਕਿਉਂਕਿ ਐਮ ਐਮਪੀ ਜਿਹੜੀ ਮੋਹਾ ਮਿਤਰਾ ਸੀਗੀ ਬੰਗਾਲ ਦੀ ਉਹਨੇ ਮੋਦੀ ਦੀ ਜੜ ਫੜ ਲਈ ਸੀਗੀ ਅਡਾਨੀ ਨੂੰ ਜਿੱਦਾਂ ਫੇਕ ਫੇਕ ਉਹਦੇ ਨਾਲ ਟੌਪ ਦਾ ਇੱਕ ਵਰਲਡ ਰਿਚੈਸਟ ਪਰਸਨ ਬਣਾਤਾ ਉਹਦੀ ਉਹਨੇ ਨਸ ਫੜ ਲਈ ਸੀਗੀ ਉਹ ਨਵਜ਼ ਇਸ ਕਰਕੇ ਇਹ ਗਵਰਨਮੈਂਟ ਹਰ ਇੱਕ ਨੂੰ ਅਟੈਕ ਕਰ ਰਹੀ ਹੈ ਜੋ ਇਹਨਾਂ ਦੇ ਖਿਲਾਫ ਬੋਲ ਰਿਹਾ ਸੋ ਇਹ ਤੁਹਾਡੇ ਸਵਾਲ ਦਾ ਇਹ ਜਵਾਬ ਹੈ ਕਿ ਇਹ ਚੀਜ਼ ਅੰਡਰਸਟੈਂਡ ਕਰਨ ਦੀ ਲੋੜ ਹੈ ਹਰ ਇੱਕ ਇਨਸਾਨ ਨੂੰ ਜੋ ਪਿਆਰ ਕਰਦਾ ਆਪਣੇ ਦੇਸ਼ ਨਾਲ ਕਿਉਂਕਿ ਇਹ ਦੇਸ਼ ਕੀ ਹੈ ਖਾਲਸਾ ਰਾਜ ਖਾਲਸਾ ਰਾਜ ਉਹ ਰਾਜ ਹੋਗਾ ਜਿੱਥੇ ਕਿਸੇ ਗਰੀਬ ਨਾਲ ਕੋਈ ਵਿਤਕਰਾ ਨਹੀਂ ਹੋਗਾ ਜਿੱਥੇ ਕੋਈ ਮਜਲੂਮ ਨਾਲ ਹਰ ਇੱਕ ਦੇ ਅਧਿਕਾਰ ਉਹਨੂੰ ਮਿਲਣਗੇ ਇਸ ਮੈਂ ਤਾਂ ਕਹਿੰਦੀ ਹਾਂ ਪੂਰੇ ਭਾਰਤ ਹੀ ਖਾਲਸਾ ਰਾਜ ਹੈ ਪੂਰਾ ਭਾਰਤ ਦੇ ਅੰਦਰ ਹੀ ਹੋਣਾ ਚਾਹੀਦਾ ਔਰ ਇਹ ਮੋਦੀ ਆ ਕੇ ਡਿਕਟੇਟਰਸ਼ਿਪ ਕਰ ਰਿਹਾ ਹੈ ਹੀ ਇਸ ਫਾਲੋਇੰਗ ਦ ਐਗਜ਼ੈਕਟ ਜੋ ਵੀ ਹਿਟਲਰ ਨੇ ਉਸ ਟਾਈਮ ਕਿੰਨਾ ਸੀ ਹਿਟਲਰ ਸ਼ਾਈ ਹੋ ਰਹੀ ਹੈ ਫਾਸੀਵਾਦ ਆ ਚੁੱਕਾ ਹੈ ਤੁਹਾਡੇ ਹੱਕੂ ਕਿਤੇ ਨਹੀਂ ਬਚੇ ਜੋ ਗਰੀਬ ਹੈ ਉਹਨੂੰ ਹੋਰ ਗਰੀਬ ਕੀਤਾ ਜਾ ਰਿਹਾ ਹੈ ਮਜਲੂਮ ਨੂੰ ਹੋਰ ਮਜਲੂਮ ਕੀਤਾ ਜਾ ਰਿਹਾ ਹੈ ਹੁਣ ਸਾਡੀ ਵਾਰੀ ਆ ਗਈ ਜਿਹੜੇ ਪੜੇ ਲਿਖੇ ਲੋਕ ਆ ਮੈਂ ਇੱਕ ਇੱਕ ਨੂੰ ਕਹਿ ਰਹੀ ਆ ਤੁਹਾਡੀ ਡਿਗਰੀ ਕਿਸੇ ਕੰਮ ਦੀ ਨਹੀਂ ਐ ਇਫ ਯੂ ਕਾਂਟ ਸਪੀਕ ਫਾਰ ਯੋਰself ਜੇ ਤੁਸੀਂ ਆਪਣੇ ਬਾਰੇ ਨਹੀਂ ਬੋਲ ਪਾਏ ਅਸੀਂ ਸਭ ਕੁਝ ਆਪਣਾ ਦਾਅ ਉਤੇ ਲਾ ਕੇ ਦਿੱਲੀ ਯੂਨੀਵਰਸਿਟੀ ਪੜ ਰਹੇ ਆ ਦਿੱਲੀ ਯੂਨੀਵਰਸਿਟੀ ਦੇ ਗੇਟ ਦੇ ਅੰਦਰ ਆਰਐਸਐਸ ਦਾ ਵਾਈਸ ਚਾਂਸਲਰ ਦੇ ਆਫਿਸ ਦੇ ਸਾਹਮਣੇ 150 ਦਿਨ ਤੋਂ ਡਟ ਕੇ ਬੈਠੀਆਂ ਔਰ ਉਹਨੂੰ ਹਰ ਪਲ ਦੱਸ ਰਿਆਂ ਕਿ ਦੇਖੋ ਕਾਨੂੰਨ ਦਾ ਉਲੰਘਣ ਤੂੰ ਕਰ ਰਿਹਾ ਅਸੀਂ ਨਹੀਂ ਕਹਿੰਦੇ ਲੋਕੀ ਕਹਿੰਦੇ ਸੰਵਿਧਾਨ ਵਾਲਾ ਬਾਈ ਅੰਬੇਦਕਰ ਸਾਹਿਬ ਨੇ ਇਹ ਗੱਲ ਕਹਿਤੀ ਕਿ ਸੰਵਿਧਾਨ ਕਿੰਨਾ ਵੀ वधिया है जो उन्होंने मनन वाले बुरे हैं तो संविधान बुरा ही कहलाया जाएगा जो कितना ही खूबसूरत अगर संविधान अच्छा है अगर उसको चलाने वाले अच्छे हैं तो अच्छा कहलाया जाएगा ये क्वालिटी है यार संविधान तो चौबीस घंटे मोदी गवर्नमेंट तोड़ रही है तुम तो क्रिमिनल्स नो अरेस्ट नहीं कर रहे जिन्ने रेपिस्ट है सारे तो पार्टी चे जिन्ने बॉम्ब लॉस के आरोपी है तो पार्टी चे महिलावां का शोषण करने वाले सारे ब्रिजभूषण जे तो पार्टी चे साडे जे गरीब कित्थे जाणगे नौजवान कितना बड़ा रोल अदा कर रहे हैं 2000 ह्यूज रोल सर ਤੁਸੀਂ ਯੂ ਤੁਸੀਂ ਨਾ ਸਿਰਫ ਕਨਸੀਡਰ ਕਰਦੇ ਹੋ ਕਿ देयर इज ओनली वन ओनली वन اپوزیشن ਵਿਚ इज راہુલ ਗਾਂਧੀ देयर इज नो اپوزیشن ਤੁਸੀਂ ਸਾਨੂੰ ਪੁੱਛੋ ਯੂਥ ਨੂੰ ਜੇ اپوزیشن ਹੁੰਦੀ ਅਸੀਂ ਸੜਕਾਂ ਤੇ ਤੱਕੇ ਨਹੀਂ ਖਾਰੇ ਹੁੰਦੇ ਜੇ اپوزیشن ਹੁੰਦੀ ਤੇ ਵੌਇਸ ਆਫ ਡਿਸੈਂਟ ਯੂਥ ਨੂੰ ਨਾ ਬਣਨਾ ਪੈਂਦਾ اپوزیشن ਇਸ ਡੈਡ اپوزیشن ਨੂੰ ਜੋ ਜਾਗਰੂਕ ਕਰ ਰਿਹਾ ਹੈ اپوزیشن ਦੀ ਜੋ ਬਣ ਕੇ ਆ ਜਾਵਾਜ਼ ਖੜਿਆ ਉਹ ਯੂਥ ਆ ਉਹ ਯੂਟਾ ਸਾਡੇ ਵਰਗਾ ਜੀ ਵੀ ਕਹਿ ਰਹੇ ਨੇ ਕਹਿੰਦੇ ਵੀ ਆਵਾਜ਼ ਨਹੀਂ ਵੌਇਸ ਨਹੀਂ ਰੇਜ਼ ਹੋਣ ਦਿੱਤੀ ਜਾ ਰਹੀ ਹੈ। that is true ਕਿ ਜਿਹੜਾ ਕੋਈ ਗੱਲ ਕਰ ਰਿਹਾ ਉਹਦੇ ਤੇ ਅਲੀਗੇਸ਼ਨ ਲਾ ਰਿਹਾ ਬਟ ਉਹਨਾਂ ਨੂੰ ਵੀ ਆਪਣੀ ਸਟੇਟਮੈਂਟ ਉਹਨਾਂ ਨੂੰ ਵੀ ਆਪਣੀ ਚੀਜ਼ਾਂ ਤਰੀਕਾ ਬਦਲ ਬਦਲਣ ਦੀ ਲੋੜ ਹੈਗੀ ਆ ਜ਼ਮੀਨ ਤੇ ਆ ਕੇ ਕੰਮ ਕਰਨ ਦੀ ਲੋੜ ਹੈਗੀ ਆ ਓਪਰਚੁਨਿਸਟ ਓਪਰਚੁਨਿਸਟ ਨਹੀਂ ਬੰਨਣਾ ਕਿ ਜਿੱਥੇ ਲਾਈਮਲਾਈਟ ਉੱਥੇ ਜਾਓ ਗਰੀਬ ਤੇ ਆਰਐਸਐਸ ਕੀ ਕਰ ਦਿਆ ਜਿੱਥੇ ਕੋਈ ਆਰਐਸਐਸ ਦਾ ਗਰਾਊਂਡ ਵਰਕ ਆ ਉਹ ਜਾ ਜਾ ਕੇ ਜਾ ਜਾ ਕੇ ਤੁਹਾਡੇ ਲੋਕਾਂ ਦੀ ਜੇਬ ਚ ਪੈਸਾ ਪਾ ਕੇ ਪੈਸਾ ਬਹੁਤ ਤੁਹਾਨੂੰ ਕੋਲ ਖਰੀਦ ਦੇ ਦਿਆ ਫਿਰ ਜੋ ਵੀ ਕੋਈ ਨੇਚਰਲ ਕਲਾਈਮੈਟਿਕ ਡਿਜ਼ਾਸਟਰ ਹੋ ਗਿਆ ਤੁਹਾਡੇ ਕੋਲ ਪਹੁੰਚੂਗੀ ਰੀਚ ਆਊਟ ਕਰੂਗੀ ਪੁੱਛੂਗੀ ਥੇਅਰ ਵੀ ਆਰ ਲੈਕਿੰਗ ਆਪਣੇ ਦੁਸ਼ਮਣ ਤੋਂ ਵੀ ਜਦ ਤੁਸੀਂ ਕੋਈ ਚੀਜ਼ ਸਿੱਖਣੀ ਹੈ ਨਾ ਉਹ ਸਿੱਖ ਸਕਦੇ ਹੋ ਲਰਨ தி ਲੈਸਨ ਫ্রম ਥੈਮ ਹਾਊ ਥੇ ਆਰ ਲਿਟਰਲੀ ਸਪੋਇਲਿੰਗ ਔਰ ਤੁਹਾਡੇ ਲੋਕਾਂ ਨੂੰ ਕਿੱਦਾਂ ਖਰੀਦ ਰਹੀ ਹੈ ਇਹ ਲੈਸਨ ਸਿੱਖਣ ਦੀ ਜ਼ਰੂਰਤ ਹੈ ਔਰ ਅੱਜ ਜੋ ਇੰਡੀਆ ਦਾ ਅਲਾਈਂਸ ਹੋਇਆ ਜੋ ਵੀ ਹੋਇਆ ਮੈਨੂੰ ਲੱਗਦਾ ਆਈ ਡੋਨਟ نو ਕਿੰਨਾ ਕੁ ਉਹ ਕੰਮ ਕਰੂਗਾ ਬਟ ਅੱਜ ਨੂੰ ਆਪਣੇ ਦੇਸ਼ ਨੂੰ ਆਪਣੀ ਆਵਾਮ ਨੂੰ ਬਚਾਨ ਲਈ ਇਕੱਠੇ ਹੋਣਾ ਪੈਣਾ ਹੈ ਇਕ ਹੋਣਾ ਪੈਣਾ ਤਦ ਹੀ ਤੁਸੀਂ ਈਵੀਐਮ ਕੀ ਆ ਈਵੀਐਮ ਉਹ ਤੋਤਾ ਹੈ ਜਿਹਦੇ ਵਿੱਚ ਰਾਜਾ ਦੀ ਜਾਣ ਆ ਬਿਕੋਜ਼ ਜੇ ਮੈਨੂੰ ਇੱਕ ਗੱਲ ਦੱਸੋ ਤੁਹਾਡੇ ਕੋਲ ਜੇ ਕੋਈ ਟੂਲ ਆ ਜੇ ਤੁਹਾਡੇ ਕੋਲ ਪੈਸਾ ਤੰਤਰ ਆ ਤੁਸੀਂ ਇਸਤੇਮਾਲ ਨਹੀਂ ਕਰੋਗੇ ਇਫ ਯੂ ਹੈਵ ਪਾਵਰ ਯੂ نو ਥੈਟ ਕਿ ਤੁਹਾਡਾ ਆਪੋਜੀਸ਼ਨ ਨਾ ਸਟਰੋਂਗ ਹੀ ਨਹੀਂ ਹੈ ਸੋ ਦੇ ਹੈਵ ਪਾਵਰ ਦੇ ਹੈਵ ਦਾ ਟੂਲ ਵਿਚ ਇਜ਼ ਈਵੀਐਮ ਦੇ ਆਰ ਯੂਜ਼ਿੰਗ ਇਟ ਅਗੇਂਸਟ ਅਸ ਜਿੱਥੇ ਜਿੱਥੇ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਇੰਨਾ ਫਰਾਡ ਈਵੀਐਮ ਦਾ ਹੋ ਰਿਹਾ ਹਰ ਤਰੀਕੇ ਦਾ ਹੋ ਰਿਹਾ ਇਟ ਇਜ਼ ਅ ਮੋਰਲ ਰਿਸਪੌਂਸਿਬਿਲਟੀ ਡਿਊਟੀ ਜੇ ਤੁਸੀਂ ਹੁਣ ਵੀ ਨਹੀਂ ਬੋਲੇ ਫਿਰ ਕੁੱਟਖਾਨੇ ਲਈ ਤਿਆਰ ਰਹੋ 2024 ਫਿਰ ਤਾਂ ਕੁਝ ਨਹੀਂ ਰਹਿਣਾ ਸਹੀ ਨਹੀਂ ਕਰ ਰਿਹਾ ਬਿਲਕੁਲ ਨਹੀਂ ਜੇ ਕਿੱਤਾ ਹੁੰਦਾ ਤੇ ਅੱਜ ਅਸੀਂ ਸੜਕਾਂ ਤੇ ਨਹੀਂ ਹੁੰਦੇ ਯੂਥ ਆਪੋਜੀਸ਼ਨ ਨੇ ਆਪਣਾ ਕੰਮ ਸਹੀ ਤਰੀਕੇ ਨਾਲ ਕਿੱਤਾ ਹੀ ਨਹੀਂ ਲੇਕਿਨ ਰਾਹੁਲ ਗਾਂਧੀ ਦੀ ਭਾਰਤ ਜੋੜ ਯਾਤਰਾ ਤੇ ਕਹਿੰਦੇ ਬਹੁਤ ਸਫਲ ਹੋਈ ਸੀ ਦੇਖਿਓ ਅਸੀਂ ਰਾਹੁਲ ਗਾਂਧੀ ਦੇ ਅਗੇਂਸਟ ਨਹੀਂ ਆ ਰਾਹੁਲ ਗਾਂਧੀ ਜਿਵੇਂ ਅਸੀਂ ਆ ਉਹ ਏਦਾਂ ਹੀ ਰਾਹੁਲ ਗਾਂਧੀ ਆ ਬਟ ਮਿਲ ਕੇ ਕੰਮ ਕਰਨਾ ਪੈ ਤੁਸੀਂ 85% ਜਿਹੜੀ ਜਨਤਾ ਜਿਹਦੇ ਵਿੱਚ ਐਸਸੀ ਐਸਟੀ ਓਬੀਸੀ ਮਿਨੋਰਿਟੀਆਂ ਮਿਨੋਰਿਟੀ ਚ ਸਿੱਖ ਆ ਗਏ ਮੁਸਲਮਾਨ ਆ ਗਏ ਅਦਰ ਜੈਨਸ ਆ ਗਏ ਜੈਨੀਸ ਆ ਗਏ ਬੋਧੇਸ ਆ ਗਏ ਯੂ ਕੈਨੋਟ ਇਗਨੋਰ ਥੈਮ ਬਿਕਾਉਂਸ ਕਾਂਗਰਸ ਵਿੱਚ ਵੀ ਦ ਲੀਡਿੰਗ ਪੀਪਲ ਆਰ ਐਸਐਸ ਵਾਲੇ ਹੀ ਨੇ RSS ਇੱਕ ਐਸੀ ਜੜ ਹੈ ਐਸੀ ਚੀਜ਼ ਹੈ ਉਹ ਹਰ ਇੱਕ ਚ ਹੈ ਉਹ ਚਲਾਉਂਦੀ ਹੈ ਤੁਹਾਨੂੰ ਦੇਖਣਾ ਪੈਣਾ ਕਿ ਬੁਨਿਆਦ ਕਿੱਥੇ ਹੈ ਯੂ ਨੀਡ ਟੂ ਟੱਚ ਦੈਟ ਜੇ ਤੁਸੀਂ ਉਹ ਟੱਚ ਨਹੀਂ ਕੀਤੀ ਤੇ ਫਿਰ ఎవਰੀਥਿੰਗ ਬਕਵਾਸ ਹੈ ਸਭ ਸਾਰੀ ਚੀਜ਼ਾਂ ਝੂਠਾਂ ਤੇ ਰਾਹੁਲ ਗਾਂਧੀ ਨੂੰ ਇਹ ਚੀਜ਼ ਸਮਝਣ ਦੀ ਲੋੜ ਹੈ ਆਈ ਡੋਨਟ ਨੋ ਉਹ ਦਿ ਸਟ੍ਰੈਟਜਿਸਟ ਕਿਨ ਹੈ ਕਿ ਉਹਨਾਂ ਨੂੰ ਸਮਝਣ ਦੀ ਲੋੜ ਹੈ ਜਦ ਤੱਕ ਤੁਸੀਂ ਮੂਲ 85 ਜਿਹੜੇ ਸ਼ੋਸ਼ਿਤ ਵਰਗ ਹੈ ਉਹਨਾਂ ਦੇ ਨਾਲ ਇਕੱਠੇ ਹੋ ਕੇ ਸਰਕਾਰ ਤਾਂ ਬਣਾਉਣ ਵਾਲੇ ਐਸੀ ਹੈ ਯਾਰ ਹੋਰ ਕੌਣ ਬਣਾ ਰਿਹਾ ਸਰਕਾਰ

कोई कोर्ट कोई अदालत काम नहीं करूंगी आरएसएस हर एक जगह बैठे हर एक जगह एस आरएसएस कर रही है जज बोलेगा जो जंडियाला कहूगा जो नागपुर कहूगा बट दिस सड़के सुनसान नहीं रहनी चाहिए जब संसद अवारा हो जाती है लोहिया जी का कोर्ट आज संसद अवारा गई है 141 सौ कताली फो सस्पेंड करता रिसेंटली देखा कि आवाज तीन बिल बिल पास करने से इट इज द सोल रिस्पॉन्सिबिलिटी ऑफ द सिटीजन असी डेमोक्रेसी की कह रही है डेमोक्रेसी मतलब लोकतंत्र मतलब लोगों का राज जिथे प्रजाते के कोल सब तो ज्यादा ताकत है ते जब तुम पता चल गया कि जेडे बैठे उत्थे थ्री नॉट थ्री बीजेपी थ्री नॉट थ्री राइट तीन सौ तीन अवारा हो गए सब सब ਗੁੰਡਾਗਰਦੀ ਕਰ ਰਹੇ ਨੇ ਕ੍ਰਿਮੀਨਲਸ ਆਰ देयर ਸੋ ਤੁਹਾਡਾ ਫਰਜ਼ ਬੰਦਾ ਸੜਕ ਤੇ ਆ ਕੇ ਇੰਨੀ ਪਰਦੋ ਸੜਕਾਂ ਕਿ ਇਹਨਾਂ ਦੀ ਜਿਹੜਾ ਤਖਤਾਂ ਨੇ ਇਦਾਂ ਪਲਟ ਹੋ ਜਾਏ ਐਂਡ ਉਹ ਅਸੀਂ ਕਰ ਸਕਦੇ ਹਾਂ ਬਟ ਮੀ ਬੀਇੰਗ ਅ ਗਰਲ ਫਰੋਮ ਸਿੱਖ ਕਮਿਊਨਿਟੀ ਮੈਂ ਪ੍ਰਾਊਡਲੀ ਵਾਊਚ ਕਰ ਸਕਦੀ ਹਾਂ ਕਿ ਇਹੋ ਜੀ ਸ਼ਖਸੀਅਤਾਂ ਜਿਹੜੇ ਬਾਬਰ ਅਨਾਰਾਧ ਸਿੰਘ ਜੀ ਵਰਗੇ ਜਿਹੜੇ 13 ਮਹੀਨੇ ਦਿੱਲੀ ਦੀ ਬਾਰਡਰਾਂ ਤੇ ਬਹਿ ਕੇ ਆਕ ਮੋਦੀ ਨੂੰ ਝੁਕਾਇਆ ਸੀਗਾ ਨਾਓ ਟਾਈਮ ਹੈਜ਼ ਅਗੇਨ ਕਮ ਸਾਨੂੰ ਸਾਰਿਆਂ ਨੂੰ ਆਪਣੇ ਮੁੱਦਿਆਂ ਨੂੰ ਕੋਲਾਬੋਰੇਟ ਕਰਕੇ ਇੱਕ ਹੋਣਾ ਪੈਣਾ ਹੈ ਆਪਣੇ ਅੰਦਰੋਂ ਜਾਤੀ ਦੀ ਨਫ਼ਰਤ ਖਤਮ ਕਰਨੀ ਪੈਣੀ ਹੈ ਔਰ ਮੇਰਾ ਹੱਥ ਜੋੜ ਕੇ ਮੇਰੀ ਕੌਮ ਨੂੰ ਇੱਕ ਬਿੰਦੀ ਹੈ ਜੀ ਸਾਡੇ ਗੁਰੂ ਸਾਹਿਬ ਨੇ ਨਾ ਜਾਤਾਂ ਪਾਤਾਂ ਬਹੁਤ ਪਹਿਲੇ ਖਤਮ ਕਰਤੀਆਂ ਸੀਗੀਆਂ ਆਪਣੇ ਅੰਦਰੋਂ ਆ ਜਾਤਾਂ ਪਾਤਾਂ ਦੀ ਗੰਦਗੀਆਂ ਕੱਢ ਕੇ ਇੱਕ ਹੋ ਜਾਓ ਪਲੀਜ਼ ਇੱਕ ਹੋ ਜਾਓ ਕੇਜਰੀਵਾਲ 0 0 ਕੇਜਰੀਵਾਲ 0 ਇਨ ਦਿੱਲੀ ਕੇਜਰੀਵਾਲ 0 ਇਨ ਪੰਜਾਬ ਉਹ ਸਿਰਫ ਕਿਉਂਕਿ ਸਮਝਣ ਦੀ ਲੋੜ ਹੈ ਵੋਟ ਕੇਜਰੀਵਲ ਡਿਡ ਇਨ ਪੰਜਾਬ बिकॉज द ਸ਼ਡਿਊਲ ਕਾਸ ਪੋਪੂਲੇਸ਼ਨ ਇਜ਼ 33% ਪਲੱਸ ਇਨ ਪੰਜਾਬ ਅਕੋਰਡਿੰਗ ਟੂ ਦ ਸੈਂਸਰ ਆਫ 2011 ਉਹਨੂੰ ਲੱਗਿਆ ਦੀ ਬੈਸਟ ਟਾਈਮ ਵੋਟ ਲੈਣ ਦਾ ਵੱਡੀ ਵੱਡੀ ਬਾਬਾ ਸਾਹਿਬ ਦੀਆਂ ਫੋਟੋਆਂ ਲਾ ਦੋ ਅੰਬੇਡਕਰ ਦੀਆਂ ਉਹਨਾਂ ਦੀ ਉਹਨਾਂ ਦੀ ਪੋਪੂਲੇਸ਼ਨ ਨੂੰ ਅਟਰੈਕਟ ਕਰੋ 33% ਵੋਟ ਆਊਗਾ ਐਂਡ ਭਗਪਤ ਸਿੰਘ ਜੀ ਦੀ ਫੋਟੋ ਲਾ ਦੋ ਤਾਂ ਕਿ ਜੋ ਸਾਡੇ ਸਮਾਜ ਜੈਟ ਕਮਿਊਨਿਟੀ ਹੈ ਉਹ ਅਟਰੈਕਟ ਹੋ ਜਾਊਗੀ ਦੋਨਾਂ ਦਾ ਵੋਟ ਮਿਲ ਗਿਆ ਤਾਂ ਸਰਕਾਰ ਬਣ ਗਈ ਬਟ ਅੰਬੇਡਕਰ ਦੇ ਨੂੰ ਆਈਆਂ ਨੇ ਦੋਸੂ ਬਲੀਵ ਕੀ ਇਸ ਅੰਬੇਡਕਰ ਉਹਨਾਂ ਦਾ ਮਸੀਹਾ ਐਸਾ ਮੰਨਦਾ ਦਾ ਉਹ ਕਹਿੰਦੇ ਨੇ ਕਿ ਸਾਨੂੰ ਦਫ਼ਤਰਾਂ ਦੇ ਅੰਦਰ ਫੋਟੋ ਨਹੀਂ ਚਾਹੀਦੀ ਉਹ ਕੁਰਸੀ ਤੇ ਸਾਨੂੰ ਸਾਡੇ ਲੋਕ ਚਾਹੀਦੇ ਨੇ ਜਿਹੜੀ ਕੁਰਸੀ ਤੇ ਦਸਤਾਂ ਤੇ ਤੁਸੀਂ ਫੋਟੋ ਲਾਈਏ ਵੀ ਵਾਂਟ ਆਰ self to be on those chairs so this is the time ਸਾਰੇ ਲੋਕੀ ਸਮਝ ਗਏ ਨੇ ਇਹਨਾਂ ਦੀ ਫਿਲਾਸਫੀ ਇਟ ਇਹਨਾਂ ਦਾ ਐਕਸ਼ਨ ਇਹਨਾਂ ਦੀ ਹਰਕਤਾਂ ਦੇਖ ਕੇ ਇਹੀ ਲੱਗਦਾ ਕਿ ਉਹਨਾਂ ਦੀ ਟੀਮ ਵੀ ਸੀਗੀ ਉਹਨਾਂ ਨੇ ਇਹਨਾਂ ਨੂੰ ਆਰਐਸਐਸ ਲੈ ਕੇ ਆਈ ਆਰਐਸਐਸ ਹੋਂਡ ਕੱਟ ਕਰਕੇ ਪਿੱਛੋਂ ਵਾਪਸ ਲੈ ਕੇ ਜਾ ਰਹੀ ਹੈ so it is ਇਸ ਐਜ਼ ਅ ਯੂਥ ਹਨੂ ਫੀਲ ਹੋ ਰਿਹਾ ਕਿਉਂਕਿ ਕੋਈ ਤੁਸੀਂ ਪੰਜਾਬ ਦਾ ਭਲਾ ਨਹੀਂ ਕੀਤਾ ਦੇਖ ਲਿਆ ਤੁਸੀਂ ਕੀ ਬਿੜਾ ਕਰਕੇ ਦਿੱਤਾ ਅਕਾਲ ਤਖਤ ਸਾਹਿਬ ਵੀ ਤੁਸੀਂ ਅਰਦਾਸ ਕੀਤੀ ਸੀ ਸ਼ੁਰੂਆਤ ਕੀਤੀ ਹੈ ਕੀ ਅੱਜ ਮੰਦੇ ਹੋ ਅਰਦਾਸ ਦੇ ਵਿੱਚ ਕੀ ਆਖਿਆ ਗੁਰੂ ਸਾਹਿਬ ਬਿਲਕੁਲ ਗੁਰੂ ਸਾਹਿਬ ਨੂੰ ਇਹ ਅਰਦਾਸ ਕੀਤੀ ਹੈ ਕਿ ਜਦ ਵੀ ਕਿਉਂਕਿ ਸਾਡੇ ਮੈਂ ਬਾਕੀਆਂ ਨੂੰ ਵੀ ਦੱਸਦਾ ਸਾਡੇ ਗੁਰੂਆਂ ਪੀਰਾਂ ਕੋਈ ਕਲਪਨਿਕ ਕਹਾਣੀਆਂ ਨਾਲ ਨਹੀਂ ਬਨੇ ਜੋ ਵੀ ਅਦਰ ਕਮਿਊਨਿਟੀ ਸੁੰਦਰੀ ਹੋਗੀ ਉਹਨਾਂ ਨੇ ਜੰਗਾਂ ਲੜੀਆਂ ਹਮੇਸ਼ਾ ਸੈਲ ਡਿਫੈਂਸ ਲਈ ਹਮੇਸ਼ਾ ਆਪਣੇ ਸਮਾਜ ਲਈ ਗਰੀਬਾਂ ਲਈ ਅੱਗੇ ਹੋ ਕੇ ਚੀਜ਼ਾਂ ਲੜੀਆਂ ਅੱਜ ਬਾਬਾ ਬਾਬਾ ਜੀ ਤੋਂ ਅਸੀਂ ਇਹੀ ਅਰਦਾਸ ਕਰਨ ਆਏ ਆ ਕਿ ਤੁਹਾਡੇ ਬੱਚੇ ਗਰੀਬ ਬੱਚੇ ਤੁਹਾਡੇ ਦਰ ਤੇ ਖੜੇ ਨੇ ਹੁਣ ਇਹ ਮਾਨ ਸਮਾਨ ਦੀ ਲੜਾਈ ਆ ਗਈ ਹੈ ਇਹ ਜੰਗ ਜਿਹੜੀ ਛੜੀ ਇਹ ਮਾਨ ਸਮਾਨ ਦੀ ਹੱਕ ਹਕੂਕ ਦੀ ਛੜੀ ਆ ਆਪਣੇ ਬੱਚਿਆਂ ਦੇ ਸਿਰ ਤੇ ਹੱਥ ਧਰੋ ਬਾਬਾ ਜੀ ਕਿਉਂਕਿ ਪੰਜਾਬ ਹਮੇਸ਼ਾ ਇਨ ਚੀਜ਼ਾਂ ਲਈ ਅੱਗੇ ਰਿਹਾ ਹੈ ਮਨੁੱਖਤਾ ਲਈ ਅੱਗੇ ਰਿਹਾ ਹੁਣ ਇੰਨੀ ਪਰਤਾੜਨਾ ਹੋਗੀ ਕਿ ਪੂਰਾ ਭਾਰਤ ਕੀ ਪੂਰਾ ਵਿਸ਼ ਪਰੇਸ਼ਾਨ ਹੈ ਲੇਕਿਨ ਇਸ ਸਰਕਾਰ ਤੋਂ ਇਸ ਆਰਐਸਐਸ ਤੋਂ ਅਸੀਂ ਇੰਨੇ ਪਰੇਸ਼ਾਨ ਆ ਕਿ ਇਹਨਾਂ ਨੇ ਜਾ ਜਾ ਕੇ ਜਣਾ ਚ ਵੜ ਕੇ ਲੋਕਾਂ ਦਾ ਬੇੜਾ ਗਰ ਕੀ ਕੀਤਾ ਹੁਣ ਤੁਸੀਂ ਸਾਡੇ ਸਿਰ ਤੇ ਹੱਥ ਰੱਖੋ ਅਸੀਂ 31 ਤਰੀਕ ਤਾਂ ਹੈ ਹੀ ਇੱਕ ਵੱਡਾ ਈਵੀਐਮ ਦੇ ਖਿਲਾਫ ਪ੍ਰੋਟੈਸਟ ਹੋਤੇ ਲੇਕਿਨ ਜੋ ਮੇਰੀ ਲੜਾਈ ਹੈ ਉਹ ਬਾਬਾ ਜੀ ਹੁਣਾਂ ਨੇ 6 ਤਰੀਕ 6 ਫਰਵਰੀ ਨੂੰ ਵੱਡਾ ਐਲਾਨ ਕੀਤਾ ਹੁਣ ਦਿੱਲੀ ਦੀਆਂ ਸੜਕਾਂ ਦਿੱਲੀ ਯੂਨੀਵਰਸਿਟੀ ਖਾਲੀ ਨਹੀਂ ਰੋਗੀ ਔਰ ਦਿੱਲੀ ਯੂਨੀਵਰਸਿਟੀ ਦੇ ਅੰਦਰ ਜੋ ਪਾਪ ਜੋ ਆਰਐਸਐਸ ਨੇ ਨੈਕਸਸ ਬਣਾ ਕੇ ਆਪਣਾ ਕੀਤਾ ਹੈ ਕਿ ਹਰ ਜਗ੍ਹਾ ਇਹਨਾਂ ਦੇ ਏਜੰਟ ਆ ਚੁੱਕੇ ਨੇ ਉਹਨਾਂ ਦਾ ਹੁਣ ਸੁਪੜਾ ਸਾਫ਼ ਕਰਨ ਦਾ ਟਾਈਮ ਆ ਗਿਆ ਜੀ ਜੀ ਥੈਂਕ ਯ